ਮੰਮੀ ਕੋਈ ਨਵੇਂ ਜਿਹੇ ਤਰੀਕੇ ਦੀ ਖੀਰ ਬਣਾ ਰਹੇ ਨੇ। ਇਹਨਾਂ ਨੇ ਰਾਤ ਨੂੰ ਹੀ ਕਣਕ ਤੇ ਖਸਖਸ ਨੂੰ ਨਾ ਭਿਉਂ ਕੇ ਰੱਖ ਦਿੱਤਾ ਸੀਗਾ ਤੇ ਹੁਣ ਆ ਪਾ ਰਹੇ ਨੇਗੇ। ਮੈਂ ਤਾਂ ਯਾਰ ਪਹਿਲੀ ਵਾਰ ਖਾ ਰਹੀ ਹਾਂ, ਮੈਨੂੰ ਨਹੀਂ ਪਤਾ ਕਿਹੋ ਜਿਹੀ ਕਿਵੇਂ ਕੁਛ ਹੋਊਗਾ ਇਹ। ਤੇ ਰਾਤ ਨੂੰ ਹੀ ਸਾਰੇ ਡਰਾਈ ਫਰੂਟਸ ਵਗੈਰਾ ਵੀ ਭਿਉਂ ਕੇ ਰੱਖ ਦਿੱਤੇ ਸੀਗੇ, ਤੁਸੀਂ ਵੇਖ ਸਕਦੇ ਹੋ। ਚਲੋ ਹੁਣ ਮੰਮੀ ਇਹਨੂੰ ਕੁੰਡੇ ਕੂਟੇ ਕੁੰਡਾ ਘੋਟੇ ਚ ਕੁੱਟਣਗੇ। ਕੀ ਤਰੀਕੇ ਦੇ ਨਾਲ ਕੁੱਟਣਾ ਆਪਾਂ ਇਹਨੂੰ? ਆਪਣੀ ਕਣਕ ਦਾ ਤਾਂ ਮਰੀਦਾ ਨਿਕਲ ਚੁੱਕਿਆ। ਕੁਝ ਇਸ ਤਰੀਕੇ ਦੇ ਨਾਲ ਹੀ ਬਣਾਉਣਾ ਹੈਗਾ ਗਾ, ਕੁੰਡੇ ਘੋਟੇ 'ਚ ਹੀ ਬਣਾਇਆ ਜਾਂਦਾ ਇਹ, ਮਿਕਸੀ ਵਿੱਚ ਕਹਿੰਦੇ ਉਹ ਸਵਾਦ ਨਹੀਂ ਆਉਂਦਾ ਹੈਗਾ ਖੀਰ ਦਾ। ਤੇ ਹੁਣ ਇਹਦੇ ਵਿੱਚ ਆਪਾਂ ਸੋਕਡ ਸਾਰੇ ਡਰਾਈ ਫਰੂਟਸ, ਕਾਜੂ, ਬਦਾਮ, ਪਿਸਤੇ ਸਭ ਜੋ ਹੈਗੇ ਅਤਰੀ ਸਭ ਇਹਦੇ ਵਿੱਚ ਸੁੱਟ ਦੇਣੇ ਆ। ਤੁਹਾਨੂੰ ਪਤਾ ਤੁਹਾਡੀ ਭੈਣ ਕਾਂਡ ਕਰੇ ਬਿਨਾਂ ਰਹਿ ਨਹੀਂ ਸਕਦੀ, ਤਾਂ ਮੈਂ ਸਾਰੇ ਥੱਲੇ ਸੁੱਟਤੇ ਸੀਗੇ। ਚਲੋ ਕੋਈ ਨਹੀਂ, ਆਪਾਂ ਸਾਰਾ ਕੁਝ ਮਿਕਸ ਕਰ ਦਿੱਤਾ, ਡਰਾਈ ਫਰੂਟਸ, ਕਣਕ ਹੁਣ ਸਾਰੀ ਇੱਕੋ ਮਿਕ ਹੋ ਗਈ ਆ। ਤੇ ਬਸ ਹੁਣ ਮੈਨੂੰ ਲੱਗਦਾ ਇਹ ਬਣ ਚੁੱਕੀ ਹੈਗੀ, ਤੁਸੀਂ ਵੇਖ ਸਕਦੇ ਹੋਗੇ। ਮੈਂ ਤੁਹਾਨੂੰ ਵਿੱਚ ਕਰਕੇ ਦਿਖਾ ਦਿੰਦੀ ਹਾਂ ਜਮਾ ਜ਼ੂਮ। ਓਕੇ, ਇਹ ਤਾਂ ਹੋ ਗਿਆ ਰੈਡੀ। ਤੇ ਚਲੋ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਲੈਣਾ ਹੈਗਾ ਜਿੰਨਾ ਕੁ ਤੁਸੀਂ ਖੀਰ ਬਣਾਉਣੀ ਆ। ਆਪਾਂ ਵਧੀਆ ਉਬਾਲਾ ਦੇਣਾ ਹੈਗਾ ਗਾ। ਉਬਾਲਾ ਦੇਣ ਤੋਂ ਬਾਅਦ ਆਪਾਂ ਇਹਦੇ ਵਿੱਚ ਜੋ kanak and dry fruits ਕੁੱਟੇ ਸੀਗੇ ਇਹਦੇ ਵਿੱਚ ਐਡ ਕਰਨੇ ਆ। ਤੇ ਇਹਦੇ ਵਿੱਚ ਨਾ ਮੰਮੀ ਨੇ ਥੋੜਾ ਜਿਹਾ ਪਾਣੀ ਵੀ ਐਡ ਕਰ ਦਿੱਤਾ ਏ। ਆਪਾਂ ਇਹਦੇ ਵਿੱਚ ਸਾਰਾ ਪਾ ਰਹੇ ਹਾਂ, ਦੇਖਦੇ ਹਾਂ ਕਿਹੋ ਜਿਹੀ ਬਣਦੀ ਹੈ ਇਹ। ਥੋੜੀ ਥੋੜੀ ਗਾੜ੍ਹੀ ਹੋਣ ਲੱਗੀ, ਚੰਗੀ ਤਰੀਕੇ ਦੇ ਨਾਲ ਉਬਾਲਾ ਆ ਗਿਆ ਨਾ। ਹੁਣ ਆਪਾਂ ਇਹਦੇ 'ਚ ਐਡ ਕਰ ਦੇਵਾਂਗੇ ਫਿਰ ਖੰਡ। ਚਲੋ ਹੁਣ ਚੰਗੀ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲੈਂਦੇ ਹਾਂ। ਤੇ ਐਡ ਕਰ ਦੇਣੀਆਂ ਆਪਾਂ ਦਾਖਾਂ। ਓਕੇ, ਦਾਖਾਂ ਐਡ ਕਰ ਦਿੱਤੇ, ਹੁਣ ਮਿਕਸ ਕਰ ਰਹੇ ਹਾਂ ਆਪਾਂ ਇਹਨੂੰ। ਆਪਣੀ ਵੱਖਰੀ ਜਿਹੀ ਖੀਰ ਹੈ ਨਾ ਜੋ ਮੈਂ ਫਸਟ ਟਾਈਮ ਟਰਾਈ ਕਰੂੰਗੀ, ਇਹ ਰੈਡੀ ਹੋ ਗਈ ਹੈ। ਜੇ ਤੁਸੀਂ ਕਸਟਰਡ ਵਗੈਰਾ ਐਡ ਕਰਨਾ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਹੁਣ ਨਾ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਨੇ ਆ। ਆਪਾਂ ਕੌਲੇ 'ਚ ਕੱਢ ਕੇ ਨਾ ਫਰਿੱਜ 'ਚ ਰੱਖ ਦੇਵਾਂਗੇ, because ਠੰਡੀ ਠੰਡੀ ਸਵਾਦ ਲੱਗੂਗੀ। ਉਹ ਇਹਨੂੰ ਫਰਿੱਜ 'ਚ ਰੱਖ ਦਿੰਨੇ ਆ। ਤੇ ਆਹ ਖੀਰ ਨੂੰ ਆਪਾਂ ਇੱਕ ਬਾਟੀ 'ਚ ਕੱਢ ਲਿਆ, ਹੁਣ ਇਹਨੂੰ ਟੇਸਟ ਕਰਕੇ ਵੇਖਦੇ ਹਾਂ। ਓਕੇ ਬਈ, ਬਹੁਤ ਜ਼ਿਆਦਾ ਘੈਂਟ ਆ, ਬਹੁਤ ਜ਼ਿਆਦਾ ਹੈਲਦੀ। ਮੈਨੂੰ ਮੰਮੀ ਦੱਸ ਰਹੇ ਸੀਗੇ, ਇੱਕ ਵਾਰੀ ਨਾ ਘਰਦਿਆਂ ਨੂੰ ਜ਼ਰੂਰ ਕਹਿਓ ਕਿ ਤੁਹਾਨੂੰ ਵੀ ਬਣਾ ਕੇ ਖਵਾਉਣ ਤੇ ਆਪ ਵੀ ਖਾਣ, ਕਿਉਂਕਿ ਇਹ ਬਹੁਤ ਜ਼ਿਆਦਾ ਹੈਲਦੀ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਆ। ਚਲੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ। Bye bye. ਬਈ ਆ ਜਮਾਂ ਜਦੋਂ ਹੁਣ ਥੋੜੀ ਥੋੜੀ ਗਾੜ੍ਹੀ ਤੇ ਚਲੋ ਹੁਣ ਆਪਣੀ ਇਹ ਵੱਖਰੀ ਜਿਹੀ ਖੀਰ ਬਣ ਕੇ ਰੈਡੀ ਹੋ ਗਈ। ਜੇ ਤੁਸੀਂ ਕਸਟਰਡ ਐਡ ਕਰਨਾ ਉਹ ਵੀ ਕਰ ਸਕਦੇ ਹੋ। ਆਪਣੀ ਵੱਖਰੀ ਜਿਹੀ ਖੀਰ ਹੈ ਨਾ ਜਿਹੜੀ ਬਣ ਕੇ ਰੈਡੀ ਹੋ ਗਈ। ਜੇ ਤੁਸੀਂ ਕਸਟਰਡ ਐਡ ਕਰ ਫਰਿੱਜ 'ਚ ਰੱਖ ਦਿੰਨੇ ਆਪਾਂ। ਚਲੋ ਬਈ ਇੱਕ ਭਾਂਡੇ 'ਚ ਹੁਣ ਇਹ ਖੀਰ ਨੂੰ।
Whoa.